ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ? ਮੈਂ Gurpreet Kotli ਤੇ ਅੱਜ ਤੁਹਾਡੇ ਨਾਲ ਬਹੁਤ ਇੰਪੋਰਟੈਂਟ ਮੁੱਦੇ ਤੇ ਲਾਈਵ ਹੋ ਰਿਹਾ ਤੇ ਲਗਭਗ ਮੈਨੂੰ ਲੱਗਦਾ ਬਹੁਤ ਟਾਈਮ ਹੋ ਗਿਆ ਲਾਈਵ ਹੋਏ ਨੂੰ। ਜਿਵੇਂ ਕਿ ਮੈਂ ਉੱਪਰ ਕੈਪਸ਼ਨ 'ਚ ਲਿਖਿਆ ਹੀ ਹੈ, ਠੀਕ ਹੈ, ਕਿਉਂਕਿ ਕੁਝ ਬੰਦੇ ਤਾਂ ਹੁਣ ਇਹ ਵੀਡੀਓ ਦੇਖਣਗੇ, ਕੁਝ ਜਿਹੜੇ ਹੈਗੇ ਆਪਾਂ ਕਹੀਏ ਬਾਅਦ ਦੇ ਵਿੱਚ ਇਹ ਵੀਡੀਓ ਦੇਖਣਗੇ, ਪਰ ਜਿੰਨੇ ਵੀ ਦੇਖਣਗੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਗੱਲ ਪੂਰੀ ਸੁਣਿਓ, ਪਲੱਸ ਜਿਹੜਾ ਹੈਗਾ ਮੈਕਸਿਮਮ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਕਿਉਂਕਿ ਸਰਕਾਰਾਂ ਨੇ ਸਾਰੀਆਂ ਰੀਚਾਂ ਰੂਚਾਂ ਮਾਰੀਆਂ ਹੋਈਆਂ, ਠੀਕ ਹੈ। ਉਹ ਤੋਂ ਬਾਅਦ ਜਿੰਨੇ ਵੀ ਨਿਊਜ਼ ਚੈਨਲ ਨੇ, ਠੀਕ ਆ, ਚਾਹੇ ਪੰਜਾਬ ਦੇ ਆ ਚਾਹੇ ਇੰਡੀਆ ਦੇ ਆ, ਜੇ ਕਿਸੇ ਨੇ ਕੋਈ ਪ੍ਰੂਫ ਲੈਣਾ ਉਹ ਮੈਥੋਂ ਲੈ ਸਕਦੇ ਆ, ਠੀਕ ਹੈ। ਜਿਨ੍ਹਾਂ ਨੇ ਇਹ ਵੀਡੀਓ ਚਲਾਉਣੀ ਹੈ ਉਹ ਚਲਾ ਸਕਦੇ ਆ, ਕੋਈ ਕਾਪੀਰਾਈਟ ਨਹੀਂ ਗਾ, ਤਾਂ ਕਿ ਲੋਕਾਂ ਤੱਕ, ਪੰਜਾਬ ਦਿਆਂ ਤੱਕ ਜਿਹੜੀ ਗੱਲ ਪਹੁੰਚੇ। ਜਿਵੇਂ ਮੈਂ ਦੱਸਿਆ ਵੀ ਤੁਹਾਨੂੰ ਹੁਣ ਇੰਨਾ ਦੇਖ ਲਓ ਸਰਕਾਰ ਕਿੱਥੋਂ ਤੱਕ ਆ ਗਈ ਹੈ, ਠੀਕ ਆ। ਅੱਗੇ ਧਾੜਵੀ ਤਾਂ ਬਾਹਰੋਂ ਆਉਂਦੇ ਸੀ ਲੁੱਟਣ, ਤੇ ਹੁਣ ਆਪਣੇ ਦੁਆਰਾ ਲੁੱਟਿਆ ਜਾ ਰਿਹਾ। ਜਿਵੇਂ ਮੈਂ ਦੱਸਿਆ ਵੀ ਮੈਨੂੰ ਦੋ ਲੱਖ ਰੁਪਏ ਇੱਕ ਰੀਲ ਦੀ ਆਫਰ ਹੈ, ਠੀਕ ਹੈ। ਉਹਦਾ ਜੇ ਕੋਈ ਚਾਹਵੇ ਤਾਂ ਮਤਲਬ ਕਮੈਂਟ ਦੇ ਵਿੱਚ ਉਹ ਮੈਂਸ਼ਨ ਕਰ ਦੇਣਾ ਉਹ ਨੰਬਰ ਵੀ, ਠੀਕ ਹੈ, ਉਹ ਕੰਪਨੀ ਦਾ ਨਾਮ ਵੀ, ਜਿਹੜੀਆਂ ਕਿ ਐਡੀਆਂ ਐਡੀਆਂ ਆਫਰਾਂ ਲੈ ਕੇ ਆ ਰਹੀ ਹੈ। ਮੇਰਾ ਲਾਈਵ ਹੋਣ ਦਾ ਕਾਰਨ ਇੱਕ ਬਹੁਤ ਵੱਡਾ, ਕਿਉਂਕਿ ਪੰਜਾਬ ਦਾ ਮੀਡੀਆ ਵੀ ਹੁਣ ਦਲਾਲ ਹੋ ਚੁੱਕਿਆ ਅੱਧੇ ਤੋਂ ਜ਼ਿਆਦਾ, ਠੀਕ ਆ। ਪੈਸੇ ਨੇ ਇਹਦੀ ਮੱਤ ਮਾਰਤੀ ਆ, ਇਹਨਾਂ ਨੂੰ ਐਂ ਲੱਗਦਾ ਕਿ ਪਤਾ ਨਹੀਂ ਪੈਸੇ ਨਾਲ ਹੀ ਸਾਰਾ ਕੁਝ ਆ, ਪੈਸੇ ਦੇ ਪੁੱਤ ਬਣ ਚੁੱਕੇ ਆ। ਦੇਖੋ ਜੇ ਆਪਾਂ ਦੋ ਲੱਖ ਇੱਕ ਰੀਲ ਦਾ ਜੇਕਰ ਉਹ ਮੈਨੂੰ ਆਫਰ ਆ ਮੰਨ ਲਓ, ਠੀਕ ਆ, ਪਤਾ ਨਹੀਂ ਪੰਜਾਬ ਦੇ ਕਿੰਨੇ ਹੋਰ ਬੰਦਿਆਂ ਕੋਲੇ ਆਫਰ ਗਈ ਹੋਣੀ ਆ, ਕਿੰਨਿਆਂ ਦੀਆਂ ਵੀਡੀਓ ਤੁਸੀਂ ਕੱਲ ਤੋਂ ਬਾਅਦ ਦੇਖਣੀਆਂ ਸ਼ੁਰੂ ਕਰ ਦਿਓਗੇ। ਹੁਣ ਕਰਨਾ ਕੀ ਆ ਸਿਰਫ ਪਤਾ, ਸਿਰਫ ਤੀਹ ਸੈਕਿੰਡ ਦੀ ਵੀਡੀਓ ਉਹ ਵੀ ਬਣਾ ਕੇ ਵੀ ਸਰਕਾਰ ਨੇ ਦੇਣੀ ਹੈ। ਵੱਧ ਤੋਂ ਵੱਧ ਮਾੜਾ ਮੋਟਾ ਮੇਰੇ ਵਰਗੇ ਤੋਂ ਵਾਇਸ ਓਵਰ ਹੀ ਕਰਾਉਣੀ ਜਾਂ ਮੇਰੇ ਚੈਨਲ ਤੇ ਹੀ ਪਾਉਣੀ ਹੈ। ਤਾਂ ਤੁਸੀਂ ਦੇਖ ਲਓ ਜੇ ਰੋਜ਼ ਦੀਆਂ ਦੋ ਵੀਡੀਓ ਹੀ ਪਵਾਉਣੀਆਂ ਤਾਂ ਮੈਨੂੰ ਰੋਜ਼ ਦੇ ਕਿੰਨੇ ਰੁਪਏ ਬਣ ਗਏ? ਚਾਰ ਲੱਖ। ਤੇ ਹਜੇ ਮਹੀਨਾ ਦੋ ਮਹੀਨੇ ਕੰਮ ਚੱਲਿਆ, ਮੈਨੂੰ ਇੱਕ ਮੈਨੂੰ ਮੇਰੇ ਵਰਗੇ ਬੰਦੇ ਨੂੰ ਦੋ ਕਰੋੜ ਰੁਪਇਆ ਦੇਣ ਨੂੰ ਤਿਆਰ ਹੈ। ਸਿਰਫ ਕਾਹਦੇ ਕਰਕੇ? ਵੀ ਸਿਰਫ ਸਾਡੇ ਹੱਕ ਦੇ ਵਿੱਚ ਗੱਲ ਕਰਦੇ ਵੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਵੀ ਜਿਹੜੀ ਜਿਹੜੀਆਂ ਸਰਕਾਰਾਂ ਜਿਹੜੀ ਜ਼ਮੀਨਾਂ ਖੋਹ ਰਹੀ ਹੈ ਕਲੋਨੀਆਂ ਵਸਾਉਣ ਦੇ ਤਰੀਕੇ ਨਾਲ, ਇਹ ਬਹੁਤ ਵਧੀਆ। ਇਦੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਲੱਖਾ ਸਿੰਘ ਸਿਧਾਣਾ ਨੇ ਵੀ ਜਿਹੜਾ ਹੈਗਾ ਲਾਈਵ ਕਰਕੇ ਦੱਸਿਆ ਕਿ ਕੱਲ ਨੂੰ ਜਿਹੜਾ ਹੈਗਾ ਜਿਹੜਾ ਸੈਕਟਰ ਚੌਂਤੀ ਪਤਾ ਨਹੀਂ ਪੈਂਤੀ ਦੇ ਵਿੱਚ ਇਕੱਠ ਰੱਖਿਆ ਸਰਕਾਰ ਨੇ, ਕਿ ਕੀ ਰੱਖਿਆ ਵੀ ਤੁਸੀਂ ਆਓ ਸਾਰੇ ਜਾਣੇ, ਸਾਰੇ ਜਾਣੇ ਆਓ। ਉਹਨਾਂ ਪਿੰਡਾਂ ਦੇ ਬੰਦੇ ਬੁਲਾਏ ਗਏ ਜਿਹੜੇ ਇਹਨਾਂ ਦੇ ਆਪ ਦੇ ਚਮਚੇ ਆ, ਤੇ ਇਹਨਾਂ ਦੀਆਂ ਵੀਡੀਓ ਰਿਕਾਰਡ ਕੀਤੀਆਂ ਜਾ ਰਹੀਆਂ ਕਿ ਇਹ ਜਿਹੜੀ ਹੈਗੀ ਆ ਬਹੁਤ ਫਾਇਦੇਮੰਦ ਹੈ ਪੰਜਾਬ ਦੇ ਕਿਸਾਨਾਂ ਵਾਸਤੇ, ਨੀਤੀ ਬਹੁਤ ਫਾਇਦੇਮੰਦ ਹੈ। ਇਹਦੇ ਨਾਲ ਜਿਹੜਾ ਹੈਗਾ ਸਾਨੂੰ ਇੱਕ ਪਲਾਟ ਦੇ ਦੇਣਾ ਇਹਨਾਂ ਨੇ, ਸਾਡੇ ਜਿਹੜੀ ਪੌ ਬਾਰਾਂ ਹੋ ਜਾਣਾ, ਸਾਡੇ ਕਿੱਲੇ ਦਾ ਮੁੱਲ ਆ ਜਿਹੜਾ ਦੋ ਦੋ ਕਰੋੜ ਰੁਪਈਆ ਹੋ ਜਾਣਾ, ਠੀਕ ਹੈ। ਇਹੋ ਜਿਹੀਆਂ ਵੀਡੀਓ ਰਿਕਾਰਡ ਕੀਤੀਆਂ ਜਾ ਰਹੀਆਂ ਨੇ ਆਪਦੇ ਮੰਨ ਲਓ ਕੁਝ ਕੁ ਜਿਹੜੇ ਜ਼ਮੀਰਾਂ ਮਰ ਚੁੱਕੇ ਲੋਕ ਨੇ ਜਾਂ ਜਿਨ੍ਹਾਂ ਦੀਆਂ ਜ਼ਮੀਰਾਂ ਖਰੀਦ ਲਈਆਂ ਜਾਂਦੀਆਂ ਨੇ, ਉਹ ਵੀਡੀਓ ਰਿਕਾਰਡ ਕਰਕੇ ਹੁਣ ਅੱਡ ਅੱਡ ਚੈਨਲਾਂ ਤੇ ਚਲਾਈਆਂ ਜਾ ਰਹੀਆਂ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਚਲਾਈਆਂ ਜਾਣਗੀਆਂ।
ਤੇ ਉਹ ਜਿਹੜੇ ਚੈਨਲ ਆ, ਚਾਹੇ ਛੋਟੇ ਪੇਜ ਆ, ਵੱਡੇ ਪੇਜ ਆ, ਚਾਹੇ ਸਰਕਾਰੀ ਆ, ਇੱਕ ਗੱਲ ਸਮਝ ਲਓ, ਜਿਨ੍ਹਾਂ ਦੇ ਉੱਤੇ ਉਹ ਵੀਡੀਓ ਆ ਰਹੀਆਂ ਉਹਨਾਂ ਨੂੰ ਬਹੁਤ ਮੋਟਾ ਪੈਸਾ ਦਿੱਤਾ ਜਾ ਰਿਹਾ, ਠੀਕ ਹੈ। ਜੇ ਛੋਟੇ ਛੋਟੇ ਪੇਜਾਂ ਵਾਲਿਆਂ ਨੂੰ ਦੋ ਦੋ ਕਰੋੜ ਰੁਪਇਆ ਦੇ ਦੇ ਰਹੇ, ਇੱਕ ਇੱਕ ਵੀਡੀਓ ਦਾ ਦੋ ਦੋ ਲੱਖ ਦੇ ਰਿਹਾ, ਭਲਾ ਕਰੋੜ ਕਰੋੜ ਦੋ ਕਰੋੜ, ਤਾਂ ਤੁਸੀਂ ਦੇਖ ਲਓ ਵੀ ਚੈਨਲਾਂ ਨੂੰ ਕਿੰਨਾ ਪੈਸਾ ਧੱਕਿਆ ਜਾ ਰਿਹਾ, ਸਿਰਫ ਇਹ ਹਵਾ ਬਣਾਉਣ ਵਾਸਤੇ ਕਿ ਪੰਜਾਬ ਦੇ ਲੋਕ ਤਾਂ ਨਾਲ ਨੇ, ਠੀਕ ਆ। ਉਹ ਹੁਣ ਸਾਡੇ ਵਰਗਿਆਂ ਨੂੰ ਕਿਉਂ ਪੈਸਾ ਦੇ ਰਹੇ ਆ, ਕਿਉਂ ਦੇਣਗੇ? ਕਾਰਨ ਹੈ ਕਿ ਯਾਰ ਲੋਕਾਂ ਨੂੰ ਲੱਗੇ ਵੀ ਹਾਂ ਯਾਰ, ਜੇ gurpreet kotli ਕਹਿ ਰਿਹਾ, ਇਹ ਤਾਂ ਕਿਸਾਨਾਂ ਨਾਲ ਦਿੱਲੀ ਤੇ ਸੀਗਾ ਵੀ ਹਾਂ ਯਾਰ ਇਹ ਕਿਸਾਨ ਨਾਲ ਹੈ, ਤੇ ਤਾਂ ਕਿ ਉੱਤੇ ਦੱਸ ਸਕਣ ਵੀ ਹਾਂ ਯਾਰ ਦੇਖੋ ਕਿੰਨਾ ਜਿਹੜਾ ਹੈਗਾ ਫਾਇਦਾ ਹੋ ਰਿਹਾ ਸਰਕਾਰ, ਲੋਕਾਂ ਨੂੰ ਲੱਗੇ, ਕਿਉਂਕਿ ਸਾਡੇ ਲੋਕ ਹਵਾ ਦੇਖਦੇ ਆ ਵੀ ਹਾਂ ਯਾਰ ਜੇ ਸਰਕਾਰ ਸਰਕਾਰ ਐਡੀ ਵੀ ਨਹੀਂ ਮਾੜੀ, ਕਿਸਾਨ ਯੂਨੀਅਨਾਂ ਐਵੇਂ ਜਿਹੜੀਆਂ ਹੈਗੀਆਂ ਫੰਡ ਨਾ ਡਾਈ ਜਾਂਦੀਆਂ ਹਨਾ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀਰ ਮੇਰਿਓ, ਇਹੋ ਜਿਹੀਆਂ ਵੀਡੀਓ ਹੁਣ ਹਰ ਇੱਕ ਚੈਨਲ ਤੇ, ਹਰ ਇੱਕ ਛੋਟੇ ਵੱਡੇ ਪੇਜ ਤੇ ਚਲਾਈਆਂ ਜਾਣਗੀਆਂ, ਠੀਕ ਆ, ਜਿਹਦੇ ਵਿੱਚ ਇਹਨਾਂ ਨੇ ਬੰਦਿਆਂ ਨੇ ਕਿਹਾ ਕਰਨਾ ਕਿ ਲੈਂਡ ਪੂਲਿੰਗ ਪਾਲਿਸੀ ਬਹੁਤ ਵਧੀਆ, ਠੀਕ ਆ, ਆਪਦੇ ਬੰਦਿਆਂ ਤੋਂ ਵੀਡੀਓ ਸਕ੍ਰਿਪਟ ਲਿਖਾਈ ਹੈ। ਉਦੋਂ ਬਾਅਦ ਜਿਹੜੇ ਹੈਗਾ ਵਿਕੇ ਹੋਏ ਪੇਜ, ਵਿਕੇ ਹੋਏ ਚੈਨਲ, ਇਹ ਵੀਡੀਓ ਚਲਾ ਕੇ ਲੋਕਾਂ ਦੇ ਵਿੱਚ ਇੱਕ ਭਰਮ ਫੈਲਾਉਣ ਦੀ ਕੋਸ਼ਿਸ਼ ਕਰਨਗੇ। ਪੰਜਾਬ ਦੇ ਲੋਕਾਂ ਨੇ ਜ਼ਮੀਨ ਜਿਹੜੀ ਹੈਗੀ ਆ ਆਪਦੇ ਹੱਥੀਂ ਦਿੱਤੀ ਹੈ, ਕਿਉਂਕਿ ਹੁਣ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ, ਚਾਹੇ ਲੁਧਿਆਣਾ ਹੋ ਗਿਆ, ਚਾਹੇ ਹੁਣ ਤਾਂ ਬਠਿੰਡੇ ਵਾਲਾ ਪਾਸਾ ਹੀ ਪੈ ਗਿਆ, ਇੱਧਰਲੇ ਪਾਸੇ ਜਿਹੜਾ ਹੈਗਾ ਚੰਡੀਗੜ੍ਹ ਮੁਹਾਲੀ ਵਾਲੇ ਪਾਸੇ, ਹਰ ਇੱਕ ਪਾਸੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੇ ਥਰੂ ਹਜ਼ਾਰਾਂ ਕਿੱਲੇ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਕਵਾਇਰ ਕੀਤੀ ਜਾਣੀ ਹੈ। ਕਿਤੇ ਕਹਿੰਦੇ ਇਹ ਖਣਿਜ ਨਿਕਲਿਆ, ਕਿਤੇ ਕੁਝ। ਤੁਸੀਂ ਦੇਖ ਲਓ ਪੰਜਾਬ ਨੂੰ ਜਿਹੜੇ ਹੀ ਬੰਦੇ ਪਿੰਡੋਂ ਬਾਹਰ ਨਿਕਲ ਕੇ ਕਿਤੇ ਮਾੜਾ ਮੋਟਾ ਵੀ ਚੱਕਰ ਲਾਉਂਦੇ ਆ, ਪੰਜਾਬ ਹੁਣ ਇੱਕ ਪਾਸੇ ਜਿਹੜਾ ਹੈਗਾ ਕੰਕਰੀਟ ਦਾ ਜੰਗਲ ਬਣੀ ਜਾਂਦਾ, ਹਰ ਪਾਸੇ ਰੋਡ ਤੇ ਰੋਡ ਨਿਕਲੀ ਜਾਂਦੇ ਆ। ਕਦੇ ਸੋਚਿਆ ਵੀ ਕੀ ਹੋ ਰਿਹਾ? ਕਿਉਂਕਿ ਯੂਨੀਅਨਾਂ ਲਗਾਤਾਰ ਇਹ ਮੰਗ ਉਠਾ ਰਹੀਆਂ, ਲਗਾਤਾਰ ਰੌਲਾ ਪਾ ਰਹੀਆਂ ਕਿ ਜਿਹੜਾ ਪੰਜਾਬ ਹੋ ਗਿਆ ਉਹ ਆਪਾਂ ਜ਼ਮੀਨ ਨਾ ਵੇਚੀਏ। ਦੇਖੋ ਜਿਨ੍ਹਾਂ ਨੇ ਦੋ ਦੋ ਕਰੋੜ ਦੇ, ਪੰਜ ਪੰਜ ਕਰੋੜ ਦੇ ਕਿੱਲੇ ਵੇਚੇ ਸੀ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਚਾਹੇ ਉਹ ਕਿਸੇ ਨੇ ਮੁਹਾਲੀ ਵਾਲੇ ਪਾਸੇ ਵਿੱਚ, ਚਾਹੇ ਲੁਧਿਆਣੇ ਵਾਲੇ ਪਾਸੇ ਵਿੱਚ, ਜੇਕਰ ਕਿਸੇ ਨੇ ਕੋਈ ਇੰਟਰਵਿਊ ਕਰਾਉਣੀ ਹੈ ਵੀ ਉਹ ਵੇਚਣ ਤੋਂ ਬਾਅਦ ਤੁਹਾਡੇ ਅੱਜ ਕੀ ਹਾਲਾਤ ਆ, ਤਾਂ ਮੇਰਾ ਨੰਬਰ ਆ ਪਚਾਨਵੇਂ ਨੌ ਉਨੱਤੀ ਇਕਹੱਤਰ ਦੋ ਉਨਾਹਠ, Gurpreet kotli ਮੇਰਾ ਨਾਮ ਹੈ। ਮੈਂ ਤੁਹਾਡੀ ਇੰਟਰਵਿਊ ਕਰਕੇ ਜਾਊਂਗਾ। ਜਿਨ੍ਹਾਂ ਨੇ ਵੇਚੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਵੀ ਪੈਸੇ ਇੱਕ ਸਾਲ ਦੋ ਸਾਲ ਦੇ ਵਿੱਚ ਹੀ ਖੁਰ ਗਏ ਸੀਗੇ ਤੇ ਅੱਜ ਉਹ ਬੰਦੇ ਰੇਹੜੀਆਂ ਲਾਈ ਜਾਂਦੇ। ਵੀਰ ਬਣ ਕੇ ਆਪ ਦਾ ਦੁੱਖ ਦਰਦ ਆ ਬਾਕੀ ਬੰਦਿਆਂ ਨੂੰ ਦੱਸੋ, ਸਾਡੇ ਪਿੰਡਾਂ ਵਾਲਿਆਂ ਨੂੰ, ਉਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਕਰੋੜ ਨੂੰ ਕਿੱਲਾ ਵਿਕ ਗਿਆ, ਪਤਾ ਨਹੀਂ ਸਾਡੇ ਪੌ ਬਾਰਾਂ ਹੋ ਜਾਣੀਆਂ। ਕਿਉਂਕਿ ਦੇਖੋ ਜ਼ਮੀਨ ਜਿਹੜੀ ਜੱਟ ਦੀ ਮਾਂ ਹੁੰਦੀ ਹੈ, ਜ਼ਮੀਨ ਪਹਿਲਾਂ ਹੀ ਕਹਿੰਦੀ ਹੈ ਕਿ ਜੇ ਮੈਂ ਵੱਜ ਗਈ ਤਾਂ ਇੱਥੋਂ ਛਡਾਈ ਨਹੀਂ ਜਾਣੀ, ਜੇ ਤੂੰ ਵੱਜ ਗਿਆ ਮੈਂ ਤਾਂ ਛਡਾ ਲੂੰ। ਤੁਸੀਂ ਦੇਖ ਲਓ ਵੀ ਜਿਹੜਾ ਦੁਨੀਆ ਦਾ ਸਭ ਤੋਂ ਸਰਮੌਰ ਇਲਾਕਾ, ਦੇਖੋ ਭਰਾ ਮੇਰਿਓ, ਤੁਸੀਂ ਮੇਰੇ ਤੇ ਬਹੁਤ ਅਹਿਸਾਨ ਕੀਤੇ ਆ। ਜੇ ਮੈਂ ਅੱਜ ਕੋਈ ਇੱਜ਼ਤ ਦੀ ਰੋਟੀ ਖਾਨਾ ਜਾਂ ਕੁਝ ਵੀ ਦੁਨੀਆ 'ਚ ਜਾਂਦੇ ਆ, ਪੂਰੀ ਦੁਨੀਆ ਘੁਮਾਈ ਆ ਤੁਸੀਂ ਮੈਨੂੰ, ਠੀਕ ਹੈ, ਤੇ ਮੇਰਾ ਜ਼ਮੀਰ ਤਾਂ ਆਗਿਆ ਨਹੀਂ ਦਿੰਦਾ ਵੀ ਮੈਂ ਭਾਈ ਉਹਨਾਂ ਤੋਂ ਲੈ ਲੈ ਕੇ ਇੱਕ ਇੱਕ ਰੀਲ ਦਾ ਦੋ ਦੋ ਲੱਖ ਰੁਪਇਆ ਤੇ ਮੈਂ ਤੁਹਾਡੇ ਜਵਾਕਾਂ ਦੇ ਮੂੰਹ ਚੋਂ ਨਿਵਾਲਾ ਖੋਵਾਂ, ਇਹ ਮੇਰੀ ਤਾਂ ਇਜਾਜ਼ਤ ਦਿੰਦੇ ਨਹੀਂ। ਪਰ ਮੈਂ ਕਹਿਣਾ ਵੀ ਉਹਨਾਂ ਚੈਨਲਾਂ ਨੂੰ ਦੇਖੋ, ਪੈਸੇ ਦੀ ਲੋੜ ਹਰੇਕ ਨੂੰ ਹੁੰਦੀ ਹੈ, ਪਰ ਪੈਸਾ ਕੰਜਰਾਂ ਦੇ ਵੀ ਬਥੇਰਾ ਹੁੰਦਾ। ਜੇ ਤੁਸੀਂ ਆਪਦੇ ਜਿਹੜਾ ਹੈਗਾ ਭਰਾਵਾਂ ਨੂੰ, ਆਪਦੇ ਭੈਣਾਂ ਨੂੰ, ਆਪਦੇ ਜਿਹੜਾ ਹੈਗਾ ਭਤੀਜਿਆਂ ਨੂੰ ਜਾਂ ਹਨਾ ਭਤੀਜਿਆਂ ਨੂੰ, ਜੇਕਰ ਅਸੀਂ ਬੱਚਿਆਂ ਦੇ ਮੂੰਹਾਂ ਦੇ ਵਿੱਚੋਂ ਟੁੱਕ ਖੋਹ ਕੇ ਅੱਜ ਉਹਨਾਂ ਦੇ ਮਾਪਿਆਂ ਨੂੰ ਮਿਸਗਾਈਡ ਕਰਕੇ ਆਪਦੇ ਚੈਨਲ ਦੇ ਥਰੂ ਇਹੋ ਜਿਹੀਆਂ ਗੱਲਾਂ ਕਰਾ ਰਹੇ ਹਾਂ, ਤਾਂ ਆਉਣ ਵਾਲਾ ਸਮਾਂ ਵੀਰ ਮੇਰੇ ਮੁੜ ਕੇ ਕੈਂਸਰ ਵਰਗੀਆਂ ਬਥੇਰੀਆਂ ਅਲਾਮਤਾਂ ਨੇ, ਕਿਸੇ ਦੇ ਜਵਾਕ ਨਹੀਂ ਆਖੇ ਲੱਗਦੇ ਹੁੰਦੇ, ਕਿਤੇ ਕੋਈ ਬਿਮਾਰੀਆਂ ਚੁੰਬੜ ਜਾਣਗੀਆਂ। ਦੇਖੋ, ਪੈਸਾ ਓਨਾ ਕੁ ਚੰਗਾ ਹੁੰਦਾ ਜਿਹੜਾ ਸਿਆਣੇ ਕਹਿੰਦੇ ਭਾਵੇਂ ਥੋੜਾ ਦੇਵੇ ਰੱਬ ਪਰ ਚੰਗੇ ਥਾਂ ਤੇ ਲੱਗੇ। ਤੇ ਵੀਰ ਮੇਰੇ, ਜੇਕਰ ਤੁਸੀਂ ਅੱਜ ਕਿਸਾਨਾਂ ਦਾ, ਮਜ਼ਦੂਰਾਂ ਦਾ, ਠੀਕ ਆ, ਉਹਨਾਂ ਨੂੰ ਮਿਸਗਾਈਡ ਕਰਕੇ ਆਪਦੇ ਚੈਨਲਾਂ ਦੇ ਉੱਤੇ ਰੀਲਾਂ ਪਾ ਪਾ ਕੇ ਇਹ ਇੱਕ ਜਿਹੜਾ ਹੈਗਾ ਬਣਾਓਗੇ, ਐਨਵਲਪ ਬਣਾਓਗੇ, ਇੱਕ ਹੋਈ ਹਵਾ ਬਣਾਓਗੇ ਤੇ ਵੀ ਭਾਈ ਦਿੱਲੀ ਦੇ ਬਾਣੀਆਂ ਵਾਸਤੇ। ਦੇਖ ਲਓ ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਕਰ ਕੀ ਰਹੀ ਹੈ। ਜਿਹੜਾ ਜੇ ਐਲ ਪੀ ਐਲ ਵੱਡਾ ਗਰੁੱਪ ਹੈ ਮੋਹਾਲੀ ਦਾ, ਉਹਦਾ ਜਿਹੜਾ ਜਿਹੜਾ ਮਾਮਲਾ ਮੁਖੀ ਆ ਕੁਲਵੰਤ, ਉਹ ਵੀ ਮੋਹਾਲੀ ਤੋਂ ਜਿਹੜਾ ਐਮ ਐਲ ਏ ਆ। ਹੁਣ ਦੋ ਦਿਨਾਂ ਨੂੰ ਜਿਹੜਾ ਗਿਲਕੋ ਵਾਲਾ ਗਿੱਲ ਹੈ ਰਣਜੀਤ, ਉਹ ਵੀ ਤੁਹਾਡੇ ਸਾਹਮਣੇ ਆ। ਕੱਲ ਨੂੰ ਪਰਸੋਂ ਜਿਹੜਾ ਹੈਗਾ ਉਹਨੇ ਪੱਲਾ ਪਵਾ ਲੈਣਾ ਝਾੜੂ ਵਾਲਿਆਂ ਦਾ। ਇਹ ਕਲੋਨਾਈਜ਼ਰ ਬੰਦੇ ਵੱਡੇ, ਉਹ ਤੋਂ ਬਿਨਾਂ ਦਿੱਲੀ ਦੇ ਵੱਡੇ ਬਾਣੀਏ, ਠੀਕ ਆ, ਉਦੋਂ ਵੱਡੇ ਅੰਬਾਨੀ ਅਡਾਨੀ, ਇਹਨਾਂ ਸਾਰਿਆਂ ਦੀ ਅੱਖ ਪੰਜਾਬ ਤੇ ਆ ਮੈਲੀ। ਇਹਨਾਂ ਨੂੰ ਆਇਆ ਵੀ ਆਪਾਂ ਪੰਜਾਬੀਆਂ ਤੋਂ ਜ਼ਮੀਨਾਂ ਖੋਹ ਕੇ ਇੱਥੇ ਜਿਹੜਾ ਹੈਗਾ ਇਹਦੀ ਡੈਮੋਗ੍ਰਾਫੀ ਚੇਂਜ ਕਰੀਏ। ਪਹਿਲਾਂ ਇਹਨਾਂ ਨੇ ਨਿਰਾਸ਼ ਕਰਕੇ ਸਾਡੇ ਧੀਆਂ ਪੁੱਤਾਂ ਨੂੰ ਬਾਹਰ ਭੇਜਿਆ। ਤੁਸੀਂ ਦੇਖ ਲਓ ਸਾਰੀ ਦੁਨੀਆ ਦੇ ਵਿੱਚ ਫੈਲ ਗਏ ਆ। ਅੱਜ ਕੈਨੇਡਾ ਗਿਆ ਮੈਂ ਜਦੋਂ, ਹੁਣ ਹੁਣ ਨਗਰ ਕੀਰਤਨ ਦਾ ਉੱਧਰਲੇ ਪਾਸੇ ਦੌਰ ਚੱਲ ਰਿਹਾ ਹੋਣਾ, ਐਂ ਲੱਗਦਾ ਵੀ ਯਾਰ ਪੰਜਾਬ ਨਾਲ ਲੋਕ ਤਾਂ ਇੱਥੇ ਜ਼ਿਆਦਾ ਰਹੀ ਜਾਂਦੇ ਆ, ਜਿਹੜੇ ਦੇਸ਼ਾਂ 'ਚ ਜਾਂਦੇ ਆ ਹਨਾ। ਚਲੋ ਵਧੀਆ ਹੋ ਗਿਆ, ਚਲੋ ਉੱਥੇ ਜਾਣਾ ਵੀ ਬਣਦਾ ਸੀ, ਪਰ ਤੁਸੀਂ ਦੇਖ ਲਓ ਪਿੰਡਾਂ ਦੇ ਪਿੰਡ ਖਾਲੀ ਹੋ ਗਏ। ਗਿੱਲ ਰੌਤੇ ਦਾ ਗਾਣਾ, ਉਹ ਕਹਿੰਦਾ ਕੁੰਝਾਂ ਵਾਂਗੂ ਪਏ ਨੇ ਜਹਾਜ਼ ਸਾਡੇ ਪਿੰਡਾਂ ਨੂੰ ਹਨਾ। ਸੋ ਇੱਲਾਂ ਵਾਂਗੂ ਜਿਹੜੇ ਜਹਾਜ਼ ਪਏ ਆ ਸਾਡੇ ਪਿੰਡਾਂ ਨੂੰ, ਉਹਨਾਂ ਨੇ ਖਾ ਲਿਆ। ਹੁਣ ਜਿਹੜੇ ਸਾਡੇ ਗਰੀਬ ਭਾਈਚਾਰੇ ਦੇ ਲੋਕ ਹੈ, ਠੀਕ ਆ, ਜਿਹੜੇ ਜਿਨ੍ਹਾਂ ਦਾ ਸਾਡੇ ਨਾਲ ਨਹੁੰ ਮਾਸ ਦਾ ਰਿਸ਼ਤਾ ਹੈ, ਉਹਨਾਂ ਦੇ ਧੀਆਂ ਪੁੱਤਾਂ ਨੂੰ ਇੰਨਾ ਨਸ਼ੇ 'ਚ ਸਿੱਟਿਆ ਜਾ ਰਿਹਾ ਕਿ ਜਿਹੜੇ ਗਰੀਬ ਮਜ਼ਦੂਰਾਂ ਦੇ ਜਿਹੜੇ ਆਪਾਂ ਗੱਲ ਕਰੀਏ ਭਾਈਚਾਰੇ ਦੇ ਘਰ ਹੈ, ਠੀਕ ਹੈ, ਉਹਨਾਂ ਦੇ ਵਿੱਚ ਵੀਰ ਮੇਰੇ ਉਹ ਸਾਰੇ ਜਵਾਕਾਂ ਨੂੰ ਚਿੱਟੇ ਤੇ ਲਾਤਾ, ਕਿਤੇ ਸਿੰਥੈਟਿਕ ਡਰੱਗਸ ਤੇ ਲਾਤਾ। ਜਰਨਲ ਜਿਹੜੇ ਹੈਗੇ ਸੀ ਜਵਾਕ ਉਹਨਾਂ ਨੂੰ ਬਾਹਰ ਭਜਾਤਾ ਇਹਨਾਂ ਨੇ, ਠੀਕ ਆ। ਬਾਕੀਆਂ ਨੂੰ ਹੁਣ ਵੀਰੇ ਸਿੰਥੈਟਿਕ ਡਰੱਗਸ ਤੇ ਲਾਤਾ ਹੈ। ਇੱਥੇ ਵਸਾ ਕਿਹਨੂੰ ਰਿਹਾ, ਕਿਸੇ ਨੂੰ ਹਿਮਾਚਲੀਆਂ ਨੂੰ ਵਸਾ ਰਹੇ ਆ, ਠੀਕ ਆ। ਹੁਣ ਤੁਸੀਂ ਦੇਖ ਲਓ ਜਾਂ ਵਸਾ ਕਿਹਨੂੰ ਰਹੇ ਆ, ਬਿਹਾਰ ਤੋਂ ਲਿਆ ਲਿਆ ਕੇ ਬੰਦੇ, ਉਹ ਤੋਂ ਬਿਨਾਂ ਹੋਰ ਸਟੇਟਾਂ ਤੋਂ ਲਿਆ ਲਿਆ ਕੇ ਬੰਦੇ, ਤਾਂ ਕਿ ਇੱਥੋਂ ਦੀ ਡੈਮੋਗ੍ਰਾਫੀ ਨੂੰ ਪ੍ਰਭਾਵਿਤ ਕੀਤਾ ਜਾ ਸਕੇ। ਮੈਂ ਆਉਣ ਵਾਲੇ ਟਾਈਮਾਂ ਦੇ ਵਿੱਚ ਇਹੋ ਜਿਹੀਆਂ ਵੀਡੀਓ ਤੁਹਾਨੂੰ ਬਣਾ ਕੇ ਦਿਖਾਊਂਗਾ ਉਹ ਵੱਡੇ ਸ਼ਹਿਰਾਂ ਦਾ ਹਾਲ ਕੀ ਹੈ ਜਿੱਥੇ ਜਿਹੜੇ ਕਲੋਨਾਈਜ਼ਰ ਹੋਈਆਂ, ਠੀਕ ਆ ਵੀਰ ਮੇਰੇ, ਕਿਸੇ ਕੋਲੇ ਕੋਈ ਹੱਥ ਪੱਲਾ ਨਹੀਂ ਆਉਂਦਾ। ਜਿਹੜੇ ਵੱਡੇ ਬਿਲਡਰ ਆ ਉਹ ਪੈਸੇ ਕਮਾ ਕੇ ਖਾ ਜਾਂਦੇ ਆ, ਠੀਕ ਹੈ। ਤੇ ਸਾਨੂੰ ਸਾਡੇ ਪੰਜਾਬ ਸੂਬੇ ਦੇ ਵਿੱਚ ਹੀ ਘੱਟ ਗਿਣਤੀ 'ਚ ਕੀਤਾ ਜਾ ਰਿਹਾ ਤਾਂ ਕਿ ਹੋਰ ਵੋਟ ਬਣਾਈ ਜਾ ਸਕੇ ਇੱਥੇ, ਤੇ ਇੱਥੋਂ ਜਿਹੜਾ ਸਾਡਾ ਮਲੀਆਮੇਟ ਕੀਤਾ ਜਾਵੇ। ਤੁਸੀਂ ਦੇਖ ਲਓ ਜਿਹੜੇ ਫਲਸਤੀਨ ਦੇ ਲੋਕ ਸੀਗੇ, ਗਰੀਬ ਲੋਕ, ਉਹਨਾਂ ਨੇ ਲਾਲਚ 'ਚ ਆ ਕੇ ਨਾ ਇਜ਼ਰਾਈਲੀਆਂ ਨੂੰ, ਯਹੂਦੀਆਂ ਨੂੰ ਜ਼ਮੀਨਾਂ ਵੇਚਤੀਆਂ ਤੇ ਅੱਜ ਉਹਨਾਂ ਦੇ ਜਵਾਕਾਂ ਨੂੰ ਵੀ ਬਰੂਦ ਨਾਲ ਉਡਾਇਆ ਜਾ ਰਿਹਾ। ਕਦੇ ਫਲਸਤੀਨ ਸਰਚ ਕਰਕੇ ਦੇਖਿਓ, ਗਾਜ਼ਾ ਜਿਹੜੀ ਵਾਰ ਆ, ਠੀਕ ਹੈ, ਕਾਰਨ ਉਹਨਾਂ ਜਿਹੜਾ ਹੈਗਾ ਉਹ ਬੰਦਿਆਂ ਨੇ, ਇਜ਼ਰਾਈਲ ਵਾਲਿਆਂ ਨੇ ਕਿੰਨਾ ਉਹਨਾਂ ਤੇ ਦੁੱਖ ਜਿਹੜਾ ਹੈਗਾ ਜਿਹੜਾ ਹੈਗਾ ਜ਼ੁਲਮ ਕੀਤਾ, ਕਾਰਨ ਉਹੀ ਆਪਣੇ ਨਾਲ ਹੋ ਰਿਹਾ। ਸਾਨੂੰ ਇੱਕ ਪਾਸੇ ਨਸ਼ਾ, ਪਹਿਲਾਂ ਸਾਨੂੰ ਜਿਹੜਾ ਹੈਗਾ ਇੱਥੋਂ ਭਜਾਇਆ ਗਿਆ, ਠੀਕ ਹੈ, ਸਾਡੇ ਲੋਕ ਸਾਡੇ ਲੋਕਾਂ ਨੇ ਸਹਿਮ ਪਾਇਆ ਗਿਆ, ਚਾਹੇ ਉਹ ਆਪਾਂ ਗੱਲ ਕਰੀਏ ਕਾਲੇ ਦੌਰ ਸੀਗੇ ਪੰਜਾਬ ਦੇ ਉੱਤੇ, ਚਾਹੇ ਉਦੋਂ ਬਾਅਦ ਨਸ਼ਾ ਸੀ, ਡਰੱਗਸ ਸੀਗਾ, ਭਜਾਇਆ ਗਿਆ। ਉਦੋਂ ਬਾਅਦ ਜਿਹੜਾ ਹੁਣ ਨਸ਼ਾ ਵਰਤਾਇਆ ਜਾ ਰਿਹਾ ਤੀਜੇ ਪਾਸਿਓਂ ਬਾਈ ਹੁਣ ਜ਼ਮੀਨਾਂ ਤੇ ਆਖਾ ਜ਼ਮੀਨਾਂ ਨੱਪਣ ਨੂੰ ਕਾਹਲੇ ਹੋਏ ਪਏ ਆ। ਠੀਕ ਆ ਵੀਰ ਮੇਰੇ, ਮੈਂ ਤੁਹਾਨੂੰ ਬੇਨਤੀ ਕਰਨ ਵਾਸਤੇ ਤਾਂ ਹੀ ਇਹ ਲਾਈਵ ਹੋਇਆ ਵੀ ਭਾਈ ਦੋ ਦੋ ਲੱਖ ਰੁਪਏ ਇੱਕ ਇੱਕ ਰੀਲ ਦਾ ਜਿਹੜਾ ਹੈਗਾ ਹੁਣ ਵੱਡੀਆਂ ਵੱਡੀਆਂ ਕੰਪਨੀਆਂ ਆਫਰ ਕਰ ਰਹੀਆਂ ਨੇ, ਠੀਕ ਹੈ। ਤੇ ਜੇਕਰ ਕਿਸੇ ਚੈਨਲ ਨੇ ਇਸ ਮੁੱਦੇ ਤੇ ਮੇਰੇ ਨਾਲ ਵੀਡੀਓ ਜਿਹੜੀ ਮੇਰੇ ਨਾਲ ਗੱਲਬਾਤ ਕਰਨੀ ਹੈ, ਪਚਾਨਵੇਂ ਨੌ ਉਨੱਤੀ ਇਕਹੱਤਰ ਦੋ ਉਨਾਹਠ ਮੇਰਾ ਨੰਬਰ ਆ, ਮੈਂ ਤੁਹਾਨੂੰ ਸਾਰੇ ਸਾਰੇ ਜਿਹੜੇ ਪ੍ਰੂਫ ਆ ਉਹ ਮੂਹਰੇ ਰੱਖ ਦੂੰਗਾ ਵੀ ਆਹ ਚੱਕੋ। ਬਾਕੀ ਤੁਹਾਨੂੰ ਤਾਂ ਪਤਾ ਹੀ ਹੈ, ਪਰ ਮੈਂ ਉਹਨਾਂ ਚੈਨਲਾਂ ਨੂੰ ਬੇਨਤੀ ਕਰਦਾ ਵੀਰ ਵਰਕੇ ਨਾ ਚਲਾਓ ਯਾਰ। ਤੁਹਾਡੇ ਜਵਾਕਾਂ ਨੂੰ ਜੇ ਤੁਸੀਂ ਕਰੋੜ ਕਰੋੜ ਦੀਆਂ ਗੱਡੀਆਂ ਵੀ ਲੈ ਕੇ ਦੇ ਦੋਗੇ ਨਾ ਵੀਰੇ, ਥੱਲੇ ਆ ਕੇ ਮਰਨਗੇ, ਉਹਨਾਂ ਨੂੰ ਵਿੱਚ ਲੱਜਤ ਨਹੀਂ ਆਉਣੀ। ਸੋ ਵੀਰ ਮੇਰਿਓ, ਪੈਸਾ ਜ਼ਰੂਰੀ ਆ, ਪਰ ਪੈਸਾ ਉਹ ਭਾਵੇਂ ਘੱਟ ਹੋਵੇ, ਚੰਗੇ ਥਾਂ ਤੇ ਲੱਗੇ, ਠੀਕ ਆ। ਪਰ ਐਂ ਨਹੀਂ ਆਪਾਂ ਆਪਦੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਗੁੰਮਰਾਹ ਕਰੀ ਜਾਗੇ, ਕਿਉਂਕਿ ਇਹਨਾਂ ਨੇ ਆਪਣੇ ਚੈਨਲ ਖੜੇ ਕੀਤੇ ਆ। ਜੇ ਕੋਈ ਕਹਦੇ gurpreet kotli ਕੌਣ ਆ, ਕੁਝ ਵੀ ਨਹੀਂ। ਉਦੋਂ ਪਹਿਲਾਂ ਮੈਂ ਕਿਹੜਾ ਉਦੋਂ ਪਹਿਲਾਂ ਜੰਮਿਆ ਨਹੀਂ ਸੀ, ਦੋ ਹਜ਼ਾਰ ਉੱਨੀ ਤੋਂ ਪਹਿਲਾਂ ਬਥੇਰੀ ਉਮਰ ਸੀਗੀ, ਅੱਜ ਵੀ ਮੇਰਾ ਜਨਮ ਦਿਨ ਆ, ਠੀਕ ਆ, ਅੱਜ ਠੀਕ ਹੈ, ਅੱਜ ਮੈਂ ਸੈਂਤੀ ਸਾਲ ਦਾ ਹੋ ਗਿਆ, ਤੇ ਉਦੋਂ ਮਤਲਬ ਜਿਹੜੇ ਤੇਤੀ ਚੌਂਤੀ ਸਾਲ ਦਾ ਪਹਿਲਾਂ ਕੋਈ ਜਾਣਦਾ ਹੀ ਨਹੀਂ ਸੀਗਾ, ਠੀਕ ਹੈ ਨਾ, ਕਿਉਂਕਿ ਲੋਕਾਂ ਨੇ ਪਿਆਰ ਕੀਤਾ, ਤੁਸੀਂ ਆ ਮੈਂ ਤੁਹਾਡਾ, ਠੀਕ ਆ। ਮੈਂ ਤੋਂ ਮੈਂ ਤਾਂ ਵੀਰੇ ਕਦੇ ਤੁਹਾਡੇ ਨਾਲ ਗੱਦਾਰੀ ਨਹੀਂ ਕਰੂੰਗਾ, ਠੀਕ ਆ। ਮੈਂ ਤਾਂ ਜਿੱਥੇ ਜਿੰਨਾ ਜ਼ੋਰ ਲੱਗਿਆ, ਭਾਵੇਂ ਮੈਂ ਕਿਸੇ ਪਾਰਟੀ 'ਚ ਨਹੀਂ, ਕਿਸੇ ਮੈਂ ਸੰਗਠਨ 'ਚ ਨਹੀਂ ਗਿਆ, ਕਿਸੇ ਮੈਂ ਖਾਸ ਬੰਦਿਆਂ ਦੇ ਟੱਚ 'ਚ ਨਹੀਂ ਗਾ ਵੀ ਮੇਰਾ ਉਹੀ ਬੰਦੇ ਗਰੁੱਪ ਆ, ਪਰ ਮੈਂ ਜਿੱਥੇ ਸਹੀ ਆ ਮੈਂ ਉੱਥੇ ਸਹੀ ਗੱਲ ਕਰਦਾ, ਚਾਹੇ ਉਹਦੇ ਕਰਕੇ ਮੈਨੂੰ ਨੁਕਸਾਨ ਹੋਇਆ, ਚਾਹੇ ਮੈਨੂੰ ਫਾਇਦਾ ਹੋਇਆ, ਠੀਕ ਆ। ਪਰ ਮੈਂ ਤੁਹਾਡੇ ਨਾਲ ਆ ਬਾਈ। ਆਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਸਰਕਾਰ ਦੀ ਬਿਲਕੁਲ ਸਰਾਸਰ ਗਲਤ ਹੈ। ਕਿਸਾਨਾਂ ਨੂੰ ਜਿਹੜਾ ਉਹਨਾਂ ਦੇ ਜ਼ਮੀਨਾਂ ਦੇ ਵਿੱਚੋਂ ਖੋਹ ਕੇ ਜਿਹੜਾ ਹੈਗਾ ਉਹ ਡੋਲੂ ਫੜਾਉਣ ਦੀ ਤਿਆਰੀ ਹੈ, ਬਹੁਤ ਮਾੜੀ ਗੱਲ ਹੈ। ਸੋ ਵੀਰ ਬਣ ਕੇ ਮੇਰੀ ਸਾਰੇ ਪੇਜਾਂ ਨੂੰ, ਚੈਨਲ ਨੂੰ ਬੇਨਤੀ ਹੈ ਵੀ ਪੈਸਿਆਂ ਲੈ ਕੇ ਇਹ ਵੀਡੀਓ ਨਾ ਪਾਓ, ਠੀਕ ਹੈ। ਤੇ ਮੈਂ ਪੂਰੀਆਂ ਕਿਸਾਨ ਯੂਨੀਅਨਾਂ ਨੂੰ ਵੀ ਬੇਨਤੀ ਕਰਦਾ, ਲੋਕਾਂ ਨੂੰ ਵੀ ਕਹਿਣਾ ਕਿਸਾਨ ਯੂਨੀਅਨਾਂ ਨਾਲ ਜੁੜੋ ਵੀਰ ਮੇਰਿਓ, ਤੇ ਕਿਸਾਨ ਯੂਨੀਅਨ ਨੂੰ ਵੀ ਕਹਿਣਾ ਵੀ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਕਿਉਂ ਇੱਕ ਇੱਕ ਦੂਜੇ ਦੇ ਜੁੰਡੇ ਪੱਟ ਪੱਟ ਕੇ ਨਾਲ ਤਾਂ ਸਾਡਾ ਤੁਸੀਂ ਜਿਹੜਾ ਹੈਗਾ ਸਿਰ ਨੀਵਾਂ ਕਰਾਇਆ ਹਰ ਥਾਂ ਤੇ, ਠੀਕ ਆ। ਤੇ ਨਾਲੇ ਆਪ ਜਿਹੜਾ ਹੈਗਾ ਹੁਣ ਜਾਂਦੀ ਉਮਰ 'ਚ ਅੱਸੀ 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 ਸਾਲ ਦੇ ਹੋਏ ਪਏ ਹੋ, ਕਿਉਂ ਜਿਹੜਾ ਹੈਗਾ ਆਪਾਂ ਅੱਗੇ ਦਾੜ੍ਹੀ ਦੇ ਵਿੱਚ ਸਵਾਹ ਪਾਉਣੇ ਹੋ, ਠੀਕ ਆ। ਇਕੱਠੇ ਹੋ ਕੇ ਲੜੋ ਯਾਰ, ਇਹ ਬਹੁਤ ਵੱਡੇ ਮੁੱਦੇ ਨੇ। ਤੁਹਾਡੇ ਆਪ ਦੇ ਥੋੜੇ ਮੋਟੇ ਜਿਹੜੇ ਅੱਡ ਅੱਡ ਹੋ ਸਕਦੇ ਆ, ਮੰਨ ਲਓ ਕਨਫਲਿਕਟ ਹੋ ਸਕਦੇ ਆ, ਹਰੇਕ ਘਰੇ ਵੀ ਪੰਜ ਜਾਣੇ ਹੋਣ ਨਾ, ਪੰਜਾਂ ਦੀ ਨਹੀਂ ਮੱਤ ਮਿਲਦੀ ਹੁੰਦੀ, ਪਰ ਤੁਸੀਂ ਇਕੱਠੇ ਹੋ ਕੇ ਲੜੋ। ਲੋਕਾਂ ਨੂੰ ਕਹਿਣਾ ਜਿਹੜਾ ਸਾਡਾ ਮੁੱਖ ਮੰਤਰੀ ਜਾਣ ਬੁੱਝ ਕੇ ਲਗਾਤਾਰ ਬਦਨਾਮ ਕਰਦਾ ਰਹਿੰਦਾ ਨਾ, ਇਹ ਸਿਰਫ ਇਹਨੂੰ ਐਂ ਲੱਗਦਾ ਵੀ ਪਤਾ ਨਹੀਂ ਮੈਂ ਮਰਨਾ ਹੀ ਨਹੀਂ, ਪਤਾ ਨਹੀਂ ਮੈਂ ਸਾਰੀ ਉਮਰ ਹੀ ਗੱਦੀ ਤੇ ਰਹਿਣਾ। ਕਦੇ ਕਿਸੇ ਦਾ ਰਾਜ ਨਹੀਂ ਰਿਹਾ ਇੱਥੇ, ਤਾਂ ਉਹਨਾਂ ਦਾ ਰਾਜ ਨਹੀਂ ਰਿਹਾ ਜਿਨ੍ਹਾਂ ਦੀਆਂ ਜੱਦੀ ਪੁਸ਼ਤਾਂ ਨੇ ਕਰਨੇ। ਸਿਕੰਦਰ ਵਰਗੇ, ਉਹ ਤੋਂ ਬਿਨਾਂ ਔਰੰਗਜ਼ੇਬ ਵਰਗੇ, ਅਕਬਰ ਵਰਗੇ, ਬਾਬਰ ਵਰਗੇ ਸਭ ਤੁਰ ਗਏ ਵੀਰ ਮੇਰਿਓ। ਇਹ ਸਮਾਂ ਸਮਾਂ ਸਭ ਨੂੰ ਖਾ ਜਾਂਦਾ ਹੈ, ਪਰ ਦੁਨੀਆ ਤੇ ਉਹੀ ਯਾਦ ਰਹਿੰਦਾ, ਠੀਕ ਹੈ। ਭਾਈ ਲਾਲੋ ਵਰਗੇ ਉਹੀ ਯਾਦ ਰਹਿੰਦੇ ਆ, ਮਲਕ ਭਾਗੋ ਨੂੰ ਕੋਈ ਨਹੀਂ ਪੁੱਛਦਾ ਵੀਰ ਮੇਰਿਓ। ਮੈਂ ਤਾਂ ਸਾਨੂੰ ਵੀ ਬੇਨਤੀ ਕਰਦਾ ਪਰਮਾਤਮਾ ਇਹਨਾਂ ਨੂੰ ਵੀ ਕੋਈ ਇਹਨਾਂ ਦੇ ਵਿੱਚ ਵੀ ਕੋਈ ਲਿਆਕਤ ਲਿਆਵੇ। ਕਿਉਂ ਪੰਜਾਬ ਦੇ ਦੁਸ਼ਮਣ ਬਣੇ ਆ? ਸਿਰਫ ਇਸੇ ਕਰਕੇ ਵੀ ਦਿੱਲੀ ਦੇ ਤਲਵੇ ਚੱਟਣ ਤੇ। ਨਾ ਯਾਰ, ਇਦਾਂ ਨਾ ਕਰੋ। ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ, ਇੱਥੋਂ ਦੀ ਧਰਤੀ ਵਾਸਤੇ ਬਹੁਤ ਰਤ ਡੁੱਲਿਆ, ਠੀਕ ਹੈ। ਇਹ ਐਵੇਂ ਨਹੀਂ ਜਰਖੇਜ਼ ਜ਼ਮੀਨ, ਇੱਥੇ ਪਤਾ ਹੀ ਨਹੀਂ ਸਾਡੇ ਪਿਓ ਦਾਦਿਆਂ ਨੇ, ਸਾਡੇ ਗੁਰੂਆਂ ਪੀਰਾਂ ਨੇ, ਠੀਕ ਹੈ, ਆਪਦੇ ਪੂਰੇ ਦੇ ਪੂਰੇ ਪਰਿਵਾਰ ਬਾਰੇ ਆ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਇਹ ਧਰਤੀ ਨਾ ਛੱਡੋ, ਇਹ ਜ਼ਮੀਨਾਂ ਨਾ ਵੇਚੋ, ਇਹਦੇ ਵਾਸਤੇ ਲੜਾਈ ਆਰ ਪਾਰ ਦੀ ਲੜੋ ਤੇ ਕਿਸਾਨ ਯੂਨੀਅਨਾਂ ਨਾਲ ਰਲ ਕੇ ਚੱਲੋ। ਇਕੱਲੇ ਬੰਦੇ ਨੂੰ ਇਕੱਲੇ ਇਕੱਲੇ ਨੂੰ ਨਖੇੜ ਲੈਣਗੇ, ਠੀਕ ਆ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਵਰਗਿਆਂ ਤੇ ਬਥੇਰਿਆਂ ਤੇ ਜਿਹੜਾ ਹੈਗਾ ਕਿਸੇ ਦੇ ਪਰਚਾ ਪਾਇਆ ਜਾਵੇ, ਡਰਾਇਆ ਜਾਵੇ, ਝੂਠਾ ਕੇਸ, ਝੂਠੀਆਂ ਲਾਹਮਤਾਂ ਲਾਈਆਂ ਜਾਣ, ਪਰ ਆਪਾਂ ਇਹਨਾਂ ਚੀਜ਼ਾਂ ਤੋਂ ਨਾ ਤਾਂ ਪਹਿਲਾਂ ਡਰਿਆ ਨਾ ਡਰਨ ਵਾਲੇ ਆ। ਪਰ ਮੈਂ ਇਹ ਕਹਿਣਾ ਵੀ ਤੁਸੀਂ ਜਿਨ੍ਹਾਂ ਵਾਸਤੇ ਅਸੀਂ ਖੜੇ ਆ, ਤੁਸੀਂ ਸਾਡੇ ਨਾਲ ਹੋਵੋ ਪੰਜਾਬ ਦੇ ਲੋਕੋ, ਤੇ ਆਪਾਂ ਯਾਰ ਜਿਹੜਾ ਹੈਗਾ ਉਹਦੀਆਂ ਜ਼ਮੀਨਾਂ ਬਚਾ ਕੇ ਭਾਈ, ਚਾਹੇ ਜਿਹੜੇ ਮਰਜ਼ੀ ਜ਼ਿਲ੍ਹੇ 'ਚ ਹੈ, ਠੀਕ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਜ਼ਮੀਨਾਂ ਵੇਚ ਕੇ ਵੇਚੀਆਂ ਦੋ ਦੋ ਪੰਜ ਪੰਜ ਕਰੋੜ ਨੂੰ, ਉਹਨਾਂ ਦਾ ਕੀ ਹਾਲ ਆ? ਜੇਕਰ ਉਹਨਾਂ ਨੇ ਵੀਡੀਓ ਕਰਾਉਣੀ ਹੈ ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰੋ, ਚਾਹੇ ਉਹ ਜਿੰਨੀ ਦੂਰ ਮਰਜ਼ੀ ਹੋਣ, ਚਾਹੇ ਉਹ ਖਰੜ ਹੋਣ, ਚਾਹੇ ਲੁਧਿਆਣੇ ਹੋਣ, ਚਾਹੇ ਮੁਹਾਲੀ ਹੋਣ, ਮੈਂ ਆਪੇ ਦੂਰ ਨੇੜੇ ਜਾ ਕੇ ਆਪੇ ਸਾਰਿਆਂ ਦੇ ਵੀਡੀਓ ਕਰ ਲਵਾਂਗਾ। ਮੈਨੂੰ ਜ਼ਰੂਰ ਦੱਸੋ ਵੀਰ ਬਣ ਕੇ, ਤਾਂ ਕਿ ਤੁਹਾਨੂੰ ਦੇਖ ਕੇ ਯਾਰ ਲੋਕਾਂ ਨੂੰ ਅਕਲ ਆਵੇ ਬਾਕੀਆਂ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।